ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅ, ਆਪਾਂ ਦੇਖਿਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਆਪਣੇ ਪੰਜਾਬ ਦੇ ਗੋਭੀ ਵਾਲੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਹੋਇਆ। ਫੁੱਲ ਗੋਭੀ ਦੇ ਇੱਕਦਮ ਬਾਜ਼ਾਰ ਦੇ ਵਿੱਚ ਰੇਟ ਘਟੇ। ਜਦੋਂ ਗੋਭੀ ਤੀਹ ਪੈਂਤੀ ਰੁਪਏ ਕਿਲੋ ਸੇਲ ਹੋ ਰਹੀ ਸੀਗੀ ਤਾਂ ਇੱਕਦਮ ਜ਼ਿਆਦਾ ਗੋਭੀ ਆਉਣ ਕਰਕੇ ਜਿਹੜਾ ਰੇਟ ਬਹੁਤ ਥੱਲੇ ਆਏ ਤੇ ਬਹੁਤ ਕਿਸਾਨਾਂ ਨੇ ਆਪਣੇ ਖੇਤ ਦੇ ਵਿੱਚ ਗੋਭੀ ਦੀ ਫਸਲ ਵਾਹੀ ਵੀ ਆ ਜਾਂ ਮੰਡੀਆਂ ਦੇ ਵਿੱਚ ਪਸ਼ੂਆਂ ਦੇ ਖਾਣ ਜੋਗੀ ਗੋਭੀ ਹੋ ਗਈ ਸੀ। ਪਰ ਆ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਤੁਹਾਨੂੰ ਇੱਕ ਹੋਰ ਨਜ਼ਾਰਾ ਦਿਖਾਉਣੇ ਆ। ਇੱਕ ਬਹੁਤ ਹੀ ਮਿਹਨਤੀ ਕਿਸਾਨ ਨੇ, ਬਜ਼ੁਰਗ ਕਿਸਾਨ, ਤੇ ਉਹਨਾਂ ਦਾ ਅ, ਪੁੱਤਰ ਹੈਗਾ ਜਿਹੜਾ ਕਿ ਟਰਾਲੀ ਦੇ ਵਿੱਚ ਆਪਣੀ ਗੋਭੀ ਅਤੇ ਹੋਰ ਸਬਜ਼ੀਆਂ ਲੈ ਕੇ ਆਏ ਨੇ ਤੇ ਸਿੱਧਾ ਲੋਕਾਂ ਨੂੰ ਇੱਥੇ ਵੇਚ ਰਹੇ ਨੇ। ਬਾਪੂ ਜੀ ਨਾਲ ਗੱਲਬਾਤ ਕਰਾਉਣੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਕੀ ਨਾਮ ਹੈ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਘੁੱਦਾ ਹੈਗਾ।
ਠੀਕ ਹੈ ਜੀ। ਆ ਨੇੜੇ ਕਰ ਲਓ ਮਾਈਕ ਥੋੜਾ। ਹਾਂ, ਇੱਥੇ।
ਹਾਂਜੀ, ਮੇਰਾ ਨਾਮ ਹਰਜੀਤ ਸਿੰਘ, ਪਿੰਡ ਘੁੱਦਾ ਹੈ ਜੀ।
ਕਿੰਨੇ ਸਾਲ ਹੋ ਗਏ ਸਬਜ਼ੀ ਦੀ ਖੇਤੀ ਕਰਦੇ ਹੋ?
ਇਹ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਠੀਕ ਹੈ ਜੀ। ਇੱਥੇ ਜਿਹੜਾ ਖੜੇ ਹੋ ਗੋਭੀ ਲੈ ਕੇ, ਇਹਦਾ ਕੀ ਕਾਰਨ ਹੈ ਜੀ, ਕਿਉਂ ਆਉਣਾ ਪਿਆ ਇੱਥੇ?
ਇੱਥੇ ਆਉਣਾ ਪਿਆ ਜੀ ਮੰਦੇ ਦੇ ਕਾਰਨ।
ਮੰਦਾ ਆ ਗਿਆ ਗੋਭੀ ਦਾ ਜੀ?
ਹਾਂ।
ਠੀਕ ਹੈ ਜੀ।
ਉੱਥੇ ਨਹੀਂ ਵਿਕਦੀ ਸੀ, ਨਾ ਮੰਡੀ 'ਚ ਵਿਕਦੀ ਸੀ।
ਹਾਂਜੀ।
ਤੇ ਫਿਰ ਅਸੀਂ ਟਰਾਲੀ ਭਰ ਕੇ ਇੱਥੇ ਆਪਦਾ ਸਮਾਨ ਲੈ ਕੇ ਇੱਥੇ ਆਉਣ ਲੱਗ ਗਏ।
ਇੱਥੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਜੀ।
ਹਾਂਜੀ।
ਜੀ, ਕਿਵੇਂ ਇੱਥੇ ਲੋਕ ਖਰੀਦਦੇ ਆ? ਕਿਸਾਨ ਹੋਣ ਕਰਕੇ ਵੀ ਸਿੱਧੀ ਆਪਾਂ ਕਿਸਾਨ ਤੋਂ, ਜ਼ਿਮੀਂਦਾਰ ਤੋਂ ਖਰੀਦ ਕੇ ਗੋਭੀ ਦੀ ਖਰੀਦ ਇੱਥੇ ਕਰਦੇ ਆ ਤੁਹਾਡੇ ਤੋਂ ਜੀ?
ਨਹੀਂ, ਕੁਝ ਕੁ ਬੰਦੇ ਜ਼ਿਮੀਂਦਾਰ ਇਹੋ ਜਿਹੇ ਆ ਜੀ ਜਿਹੜੇ ਆਪ ਆਖਦੇ ਜ਼ਿਮੀਂਦਾਰ ਤੋਂ ਲਵਾਂਗੇ।
ਅੱਛਾ।
ਕੁਝ ਕੁ ਬੰਦੇ ਇਹੋ ਜਿਹੇ ਵੀ ਹੈਗੇ ਵੀ ਸਸਤੀ ਕੰਨੀ ਭੱਜਦੇ ਆ।
ਹਾਂ।
ਆਪਣੀ ਹੁਣ ਵਧੀਆ ਚੀਜ਼ ਹੈ ਤੇ ਵਧੀਆ ਕੁਆਲਿਟੀ ਹੈ, ਪਰ ਅਸੀਂ ਫਿਰ ਵੀ ਇੱਥੇ ਪੰਦਰਾਂ ਰੁਪਏ ਦਿੰਦੇ ਆ, ਬਾਰਾਂ ਵੀ ਦੇ ਦਿੰਦੇ ਆ ਵਿਆਹ ਸ਼ਾਦੀ ਵਾਲੇ ਨੂੰ, ਇਕੱਠੀ ਵਾਲੇ ਨੂੰ।
ਹੂੰ ਹਾਂਜੀ।
ਤੇ ਕੁਝ ਕੁ ਕਿਸਾਨ ਇਹੋ ਜਿਹੇ ਹੈਗੇ ਜਿਹੜੇ ਆਖਦੇ ਵੀ ਸਸਤੀ ਮਿਲਦੀ ਹੈ ਫਲਾਣੇ ਥਾਂ, ਜੋ ਪੰਜ ਦਿੰਦਾ ਹੈ ਉਹ ਸੱਤ ਦਿੰਦਾ ਹੈ, ਪਰ ਆਪਣੀ ਕੁਆਲਿਟੀ ਚੰਗੀ ਹੈ।
ਹੂੰ ਠੀਕ ਹੈ ਜੀ।
ਚਾਲੀ ਹਜ਼ਾਰ ਨੂੰ ਕਿਲੋ ਬੀਜ ਲੈ ਕੇ ਅਸੀਂ ਪਾਇਆ ਸੀਗਾ ਤੇ ਪਰ ਅੱਜ ਮੰਦੇ ਦੇ ਕਾਰਨ ਇੱਥੇ ਖੜੇ ਆ।
ਹੂੰ ਮੰਦੇ ਕਰ ਦੁੱਖ ਹੁੰਦਾ ਹਨਾ ਜੀ?
ਹਾਂਜੀ।
ਜੇ ਮੰਦਾ ਨਾ ਹੁੰਦਾ ਕਿੰਨੇ ਦੀ ਹੋ ਜਾਣੀ ਸੀ ਕਿੱਲੇ ਚੋਂ ਜੀ?
ਇਹ ਤਿੰਨ ਲੱਖ ਦੀ ਹੋ ਜਾਣੀ ਸੀ।
ਹੁਣ ਜਮਾਂ ਮੰਦਾ ਆ ਗਿਆ ਰੇਟ ਹਨਾ?
ਹਾਂਜੀ।
ਤੇ ਤੁਹਾਡਾ ਬੇਟਾ ਜੀ ਨਾਲ ਤੁਹਾਡੇ ਹਿੰਮਤ ਕਰਾ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਦੋਸਤੋ, ਜਿਹੜੇ ਸਬਜ਼ੀ ਵਾਲੇ ਕਿਸਾਨ ਹੁੰਦੇ ਆ ਨਾ ਬਈ, ਆਪਾਂ ਕਹਿ ਦਿੰਦੇ ਆ ਸਬਜ਼ੀ ਚੋਂ ਇੰਨੇ ਲੱਖ ਬਚ ਗਿਆ ਇੰਨਾ, ਪਰ ਜਦੋਂ ਮੰਦਾ ਆਉਂਦਾ ਬਈ ਉਦੋਂ ਖਰਚਾ ਵੀ ਨਹੀਂ ਪੂਰਾ ਹੁੰਦਾ। ਗੋਭੀ ਦਾ ਬੀਜ ਜਿਹੜਾ ਸੱਚਮੁੱਚ ਹੀ ਇੰਨਾ ਰੇਟ ਹੈਗਾ। ਜਦੋਂ ਬਾਪੂ ਜੀ ਆਪਾਂ ਪਨੀਰੀ ਲਾਉਣੇ ਆ, ਮੇਰੇ ਖਿਆਲ ਨਾਲ ਵੀ ਇੱਕ ਦੋ ਰੁਪਏ ਦਾ ਬੂਟਾ ਤਾਂ ਆਪ ਨੂੰ ਹੀ ਪੈਂਦਾ ਹਨਾ ਜੀ?
ਪੈਂਦਾ ਜੀ। ਹਾਂ ਹਾਂ
ਜੇ ਫੁੱਲ ਤਿਆਰ ਕਰਨ ਤੱਕ ਆਪਾਂ ਨੂੰ ਪੰਜ ਛੇ ਰੁਪਏ ਦਾ ਤਾਂ ਫੁੱਲ ਹੀ ਪੈ ਜਾਂਦਾ ਹੋਊਗਾ।
ਹਾਂਜੀ ਹਾਂਜੀ।
ਤੇ ਇੱਥੇ ਤੁਹਾਡਾ ਕੀ ਰੇਟ ਵਿਕਦਾ ਫੁੱਲ ਜੀ?
ਆ ਇੱਥੇ ਜੀ ਕੋ- ਕੋਈ ਦਸ ਰੁਪਈਆ ਦਾ ਵਿਕ ਜਾਂਦਾ, ਕੋਈ ਅੱਠ ਰੁਪਈਆ ਦਾ ਵਿਕ ਜਾਂਦਾ, ਕੋਈ ਸੱਤਾਂ ਦਾ ਬਸ।
ਹੂੰ ਹਜੇ ਵੀ ਲੋਕ ਨਖਰੇ ਵੀ ਕਰਦੇ ਹੋਣਗੇ ਹਨਾ?
ਇਹ ਹਾਂ ਹਾਂ ਉਹ ਸਾਡਾ ਤੇਲ ਪਾਣੀ ਦਾ ਖਰਚਾ ਨਿਕਲਦਾ ਹੈ।
ਠੀਕ ਹੈ ਜੀ। ਇੱਥੋਂ ਕਿੰਨੇ ਕਿਲੋਮੀਟਰ ਤੋਂ ਚੱਲ ਕੇ ਆਉਂਦੇ ਹੋ ਬਠਿੰਡੇ?
ਇੱਥੋਂ ਵੀਹ ਕਿਲੋਮੀਟਰ ਤੋਂ ਜੀ।
ਵੀਹ ਕਿਲੋਮੀਟਰ ਤੋਂ। ਕਿਸੇ ਨੇ ਕੋਈ ਰੋਕਿਆ ਟੋਕਿਆ ਤਾਂ ਨਹੀਂ ਖੜਨ ਤੋਂ, ਤੰਗ ਤਾਂ ਨਹੀਂ ਕੀਤਾ ਜੀ?
ਨਹੀਂ ਨਹੀਂ ਰੋਕਿਆ ਜੀ।
ਨਹੀਂ ਰੋਕਿਆ ਜੀ। ਬਾਪੂ ਜੀ ਦਾ ਮਨ ਵੀ ਭਰ ਗਿਆ ਹਨਾ। ਬਾਈ ਤੁਸੀਂ ਵੀ ਗੱਲਬਾਤ ਕਰਿਓ, ਆਇਓ ਮਾੜਾ ਜਿਹਾ। ਆ ਮਾਈਕ ਲੈ ਲਓ ਬਾਪੂ ਜੀ ਤੋਂ। ਇਹ ਨੌਜਵਾਨ ਹਨਾ ਜਿਹੜਾ ਆਪਣੇ ਪਿਤਾ ਜੀ ਦੇ ਨਾਲ ਹਿੰਮਤ ਕਰਵਾ ਰਿਹਾ ਹਨਾ। ਬਾਈ ਕੀ ਨਾਮ ਆ ਜੀ ਆਪਣਾ?
ਮਨਦੀਪ ਸਿੰਘ ਜੀ।
ਤੇ ਬਾਈ ਇੱਥੇ ਆਉਣ ਦੀ ਕੀ ਲੋੜ ਪੈ ਗਈ? ਸਬਜ਼ੀ ਮੰਡੀ ਦੇ ਵਿੱਚ ਖੜੇ ਆ, ਆਪ ਸਬਜ਼ੀ ਵੇਚਣ ਦੀ ਕੀ ਲੋੜ ਪੈ ਗਈ?
ਇਹ ਐਤਕੀ ਥੋੜਾ ਜਿਹਾ ਮੰਦਾ ਹੋਣ ਕਰਕੇ ਜ਼ਿਆਦਾ ਜੀ, ਤੇ ਉਸ ਕਰਕੇ ਸਾਨੂੰ ਇੱਥੇ ਬਠਿੰਡੇ ਆਉਣਾ ਪੈ ਗਿਆ।
ਹਾਂਜੀ।
ਊਂ ਤਾਂ ਅਸੀਂ ਰੂਟੀਨ 'ਚ ਪਹਿਲਾਂ ਵੀ ਥ੍ਰੀ ਫੇਸ 'ਚ ਆਉਣੇ ਹੀ ਹੁੰਦੇ ਆ ਜੀ, ਤੇ ਇਸ ਕਰਕੇ ਐਤਕੀ ਜ਼ਿਆਦਾ ਮੰਦਾ ਆ ਗਿਆ।
ਹਾਂਜੀ। ਹੂੰ।
ਸਾਨੂੰ ਪੰਦਰਾਂ ਬਾਰਾਂ ਤੇਰਾਂ ਸਾਲ ਹੋ ਗਏ ਗੋਭੀ ਲਾਉਂਦਿਆਂ ਨੂੰ, ਸਬਜ਼ੀ ਲਾਉਂਦਿਆਂ ਨੂੰ, ਐਤਕੀ ਪਹਿਲੀ ਵਾਰ ਹੋਇਆ ਜਿਹੜਾ ਇੰਨੀ ਸਬਜ਼ੀ, ਇੰਨੀ ਗੋਭੀ ਰੁਲ ਗਈ ਜਮਾਂ।
ਹੂੰ। ਹੂੰ।
ਤੇ ਇਸ ਕਰਕੇ ਸਾਨੂੰ ਐਤਕੀ ਮੰਡੀ 'ਚ ਖੜ ਕੇ ਟਰਾਲੀ ਲਾ ਕੇ ਵੇਚਣੀ ਪੈ ਗਈ।
ਜਿਹੜੇ ਵੀ ਬਠਿੰਡੇ ਦੇ ਵਾਸੀ ਵੀਡੀਓ ਨੂੰ ਦੇਖ ਰਹੇ ਆ ਤਾਂ ਬਾਈ ਹੋਰਾਂ ਦੀ ਜ਼ਰੂਰ ਸਪੋਰਟ ਕਰਿਓ। ਬਾਈ ਆਪਾਂ ਖੜਦੇ ਕਿੱਥੇ ਕਿੱਥੇ ਆ ਬਠਿੰਡੇ 'ਚ, ਇਹ ਦੱਸਿਓ ਜੀ।
ਆਪਾਂ ਬਠਿੰਡੇ 'ਚ ਜੀ ਰਜਿੰਦਰਾ ਕਾਲਜ ਤੋਂ, ਬਾਲਮੀਕ ਤੋਂ, ਚੌਂਕ ਤੋਂ ਮੁੜ ਕੇ ਸਬਜ਼ੀ ਮੰਡੀ ਦੇ ਜਮਾਂ ਮੋੜ ਤੇ ਹੀ ਖੜਦੇ ਆ ਜੀ। ਤੇ ਇੱਥੇ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸਾਢੇ ਛੇ ਵਜੇ ਤੱਕ ਖੜਦੇ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂ, ਸੋ ਹਾਂਜੀ, ਇੱਥੇ ਦੋ ਤਿੰਨ ਤਿੰਨ ਕੁ ਕੁਆਟਲ ਗੋਭੀ ਲੱਗ ਜਾਂਦੀ ਹੈ ਜੀ ਆਪਣੀ, ਤੇ ਹੋਰ ਸਮਾਨ ਆਪਣੇ ਪਾਲਕ, ਮੇਥੇ, ਸਾਗ ਸੂਗ ਸਰੋਂ ਦਾ ਜੀ, ਇਹ ਸਾਰਾ ਆਉਂਦਾ ਜੀ ਆਪਣੇ, ਗਾਜਰ ਗੂਜਰ ਹੁੰਦੀ ਹੈ ਜੀ, ਸਾਰਾ ਸਮਾਨ ਆਪਣਾ ਆਪਦਾ ਹੁੰਦਾ ਜੀ।
ਸੁਬਾਹ ਹੀ ਆ ਜਾਂਦੇ ਹੋ, ਸ਼ਾਮ ਤੱਕ ਇੱਥੇ ਹੋ। ਕਿੰਨੀ ਕੁ ਵਿਕ ਜਾਂਦੀ ਹੈ ਬਾਈ ਗੋਭੀ? ਹੂੰ। ਹੂੰ। ਹੈ ਸਾਰੀ ਸਬਜ਼ੀ ਆਪਣੀ ਘਰ ਦੀ ਇਹ?
ਹਾਂਜੀ, ਆਪਣੇ ਘਰ ਦੀ ਸਬਜ਼ੀ ਹੈ ਜੀ ਸਾਰੀ ਆਪਣੀ।
ਹੂੰ। ਬਾਈ ਤੁਸੀਂ ਇੰਨੇ ਸਾਲ ਤੋਂ ਸਬਜ਼ੀ ਲਾਉਣੇ ਹੋ, ਇੱਥੇ ਜਿੰਨੇ ਸਬਜ਼ੀ ਵੇਚਣ ਵਾਲੇ ਸਾਰੇ ਮੰਡੀ ਚੋਂ ਲੈ ਕੇ ਵੇਚਦੇ ਆ ਹਨਾ?
ਹਾਂਜੀ
ਜਿਹੜੇ ਰੇਟ ਲਈ ਉਦੋਂ ਦੁੱਗਣੇ ਰੇਟ ਤੇ ਵੇਚੀ ਜਾਂਦੇ ਆ।
ਹਾਂਜੀ
ਕੀ ਤੁਸੀਂ ਸਿੱਖਿਆ ਹੈਗਾ ਮੰਡੀ ਦੇ ਵਿੱਚ ਵੀ ਕਿਸਾਨ ਜੇ ਤੁਹਾਡੇ ਵਾਲਾ ਕੰਮ ਕਰਨ ਤਾਂ ਥੋੜੀ ਬਹੁਤ ਕਮਾਈ ਜਿਹੜੀ ਵਧਾ ਸਕਦੇ ਆ ਆਪਦੀ?
ਹਾਂਜੀ, ਜ਼ਰੂਰ ਵਧਾ ਸਕਦੇ ਜੀ।
ਹੂੰ।
ਕਿਸਾਨ ਆਪਦੀ ਮਿਹਨਤ ਫਸਲ ਆਪ ਵੇਚਣ ਤੇ ਆਪ ਮੰਡੀ 'ਚ ਮਾਰਕੀਟ ਕਰਨ, ਰੋਡ ਤੇ ਆਪਦਾ ਅੱਡਾ ਬਣਾ ਕੇ ਵੇਚਣ, ਤੇ ਨਾਲ ਤਾਂ ਗਾਹਕ ਨੂੰ ਫਾਇਦਾ ਉਹ 'ਚ, ਨਾਲੇ ਕਿਸਾਨ ਨੂੰ ਫਾਇਦਾ।
ਹੂੰ।
ਕਿਸਾਨ ਦਾ ਵੀ ਪ੍ਰੋਫਿਟ ਡੇਢ ਗੁਣਾ ਤਾਂ ਹੁੰਦਾ ਹੀ ਹੁੰਦਾ, ਤੇ ਦੁਕਾਨਦਾਰ ਨੂੰ ਦੁੱਗਣੇ ਤੋਂ ਘੱਟ ਰੇਟ ਤੇ ਸਮਾਨ ਮਿਲ ਜਾਂਦਾ।
ਹੂੰ। ਮਿਲ ਜਾਂਦਾ ਜੀ।
ਹਾਂਜੀ, ਤੇ ਚੀਜ਼ ਫਰੈਸ਼ ਤੇ ਤਾਜ਼ੀ ਵਧੀਆ ਮਿਲ ਜਾਂਦੀ ਹੈ।
ਜਿਹੜੇ ਲੋਕ ਹੂੰ। ਜਦੋਂ ਆਪਾਂ ਕੋਈ ਵੀ ਗੋਭੀ ਦੀ ਜਿਵੇਂ ਵੀਡੀਓ ਆਈਆਂ ਵੀ ਮੰਦੇ 'ਚ ਲੋਕ ਬਾਹਰ ਰਹੇ ਆ, ਬਹੁਤ ਲੋਕ ਫੇਸਬੁੱਕ ਤੇ ਸਲਾਹਾਂ ਦਿੰਦੇ ਵੀ ਜ਼ਿਮੀਂਦਾਰ ਆਪ ਵੇਚ ਲੈਣ।
ਹਾਂਜੀ
ਹੁਣ ਤੁਸੀਂ ਇੱਥੇ ਖੜੇ ਹੋ, ਕੋਈ ਆਉਂਦੇ ਆ ਲੋਕ ਤੁਹਾਡੇ ਕੋਲੇ ਹੱਲਾਸ਼ੇਰੀ ਦੇਣ, ਖਰੀਦਦੇ ਆ ਤੁਹਾਡੇ ਤੋਂ?
ਹਾਂਜੀ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ।
ਅੱਛਾ।
ਬਹੁਤ ਲੋਕ ਹੁਣ ਪੰਜਾਬੀ ਤੋਂ ਤੇ ਆਪਦੇ ਕਿਸਾਨ ਵੀਰ ਤੋਂ ਲੈ ਕੇ ਬਹੁਤ ਖੁਸ਼ ਹੈ, ਤੇ ਆਪਣਾ ਬਹੁਤ ਰਿਸਪੌਂਸ ਮਿਲ ਰਿਹਾ ਸ਼ਹਿਰ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਜਿਹੜੇ ਆਪਣੇ ਇੱਥੇ ਸ਼ਹਿਰ ਦੇ ਲੱਗਦੇ ਪਿੰਡ ਬਹੁਤ ਆਉਂਦੇ ਆ।
ਹੂੰ। ਠੀਕ ਹੈ ਬਾਈ। ਖੇਤੀਬਾੜੀ ਮਹਿਕਮੇ ਵੱਲੋਂ, ਸਰਕਾਰ ਵੱਲੋਂ ਕੋਈ ਤੁਹਾਡੀ ਸਾਰ ਲਈ ਗਈ ਹੋਵੇ ਵੀ ਮੰਦਾ ਬਾਈ ਰੇਟ, ਆਪਾਂ ਕਿਸਾਨਾਂ ਦੇ ਨਾਲ ਖੜੀਏ, ਆਇਆ ਤੁਹਾਡੇ ਕੋਲੇ ਕੋਈ?
ਨਹੀਂ, ਖੇਤੀਬਾੜੀ ਮਹਿਕਮੇ ਦਾ ਕੋਈ ਰਿਸਪੌਂਸ ਨਹੀਂ ਆਇਆ ਸਰਕਾਰ ਵੱਲੋਂ, ਇਹੋ ਜਿਹਾ ਕੋਈ ਰਿਸਪੌਂਸ ਨਹੀਂ ਵੀ ਕਿਸਾਨਾਂ ਦੀ ਸਾਥ ਦੇ ਅੱਗੇ ਕੋਈ ਸਬਸਿਡੀ ਬੀਆਂ ਤੇ ਮਿਲ ਜੇ ਕੋਈ ਖੇਤ ਖੇ ਹਾਂਜੀ, ਕੋਈ ਨਹੀਂ ਜੀ।
ਹੂੰ। ਬਾਗ ਬਾਗਬਾਨੀ ਮਹਿਕਮੇ ਵੱਲੋਂ ਵੀ ਕੋਈ ਨਹੀਂ? ਠੀਕ ਆ ਬਾਈ। ਬਾਈ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਆਪਣਾ ਨੰਬਰ ਹੈਗਾ ਛਿਆਨਵੇਂ ਚਾਰ ਸੌ ਛਿਆਹਠ ਜੀ ਪੰਜਾਹ ਛੇ ਸੌ ਚੌਦਾਂ ਜੀ।
ਠੀਕ ਆ ਬਾਈ। ਜਿਹੜੇ ਸ਼ਹਿਰ ਵਾਸੀ ਆਉਂਦੇ ਆ, ਜਿਵੇਂ ਮੰਡੀ ਚੋਂ ਸਬਜ਼ੀ ਖਰੀਦਣ ਆਉਂਦੇ ਆ, ਉਹ ਗੋਭੀ ਖਰੀਦਦੇ ਆ ਤੁਹਾਡੇ ਤੋਂ ਜਾਂ ਕੋਈ ਪਹਿਲਾਂ ਲੈ ਕੇ ਗਿਆ ਹੋਵੇ ਦੱਸਦਾ ਵੀ ਇਹਦਾ ਟੇਸਟ ਕਿਵੇਂ ਆ?
ਹਾਂਜੀ ਹਾਂਜੀ, ਬਹੁਤ ਵਧੀਆ ਲੋਕ ਦੱਸਦੇ ਆ ਜੀ, ਵਧੀਆ ਬਣਦੀ ਹੈ ਸਬਜ਼ੀ ਆਪਣੀ। ਇੱਕ ਤਾਂ ਤਾਜ਼ੀ ਹੋਣ ਕਰਕੇ ਜੀ ਪੋਲੀਥੀਨ 'ਚ ਬੰਦ ਨਹੀਂ ਹੁੰਦੀ ਜੀ, ਪੋਲੀਥੀਨ 'ਚ ਬੰਦ ਹੋਣ ਕਰਕੇ ਮੁੜਕਾ ਖਾਣ ਕਰਕੇ ਤੇ ਇੱਕ ਤਾਂ ਸਬਜ਼ੀ ਉਹਦਾ ਉਹਦਾ ਟੇਸਟ ਦਾ ਫਰਕ ਪੈ ਜਾਂਦਾ ਜੀ।
ਹੂੰ। ਹੂੰ।
ਇੱਕ ਆਪਣੀ ਜਮਾਂ ਸ਼ਾਮ ਨੂੰ ਕੱਟੀ ਜਾਊਗੀ ਜੀ ਗੋਭੀ, ਸ਼ਾਮ ਨੂੰ ਅਸੀਂ ਅੱਠ ਵਜੇ ਜਾ ਕੇ ਲੱਦਾਂਗੇ ਗੋਭੀ ਤੇ ਸਵੇਰ ਫਿਰ ਸੱਤ ਵਜੇ ਨੂੰ ਇੱਥੇ ਪਹੁੰਚ ਜਾਂਦੇ ਜੀ ਅਸੀਂ।
ਹੂੰ ਹੂੰ ਠੀਕ ਹੈ ਬਾਈ। ਬਾਈ ਤੁਸੀਂ ਹੌਸਲਾ ਨਹੀਂ ਹਾਰਿਆ ਵੀ ਇਹ ਰੇਟ ਘਟ ਗਿਆ, ਛੱਡ ਗਏ ਇਹ ਕੰਮ, ਨੌਕਰੀ ਲੱਗ ਜਗੇ ਜਾਂ ਕੋਈ ਹੋਰ ਕੰਮ ਤੋਰ ਲਗੇ?
ਇਹ ਨਾ ਜੀ ਅਸੀਂ ਜਦੋਂ ਪਹਿਲੇ ਸਾਲ ਤੋਂ ਅਸੀਂ ਸਟਾਰਟ ਕਰਿਆ, ਪਹਿਲੇ ਸਾਲ ਤੋਂ ਅਸੀਂ ਖੁਦ ਹੀ ਵੇਚਣ ਦਾ ਮਨ ਬਣਾਇਆ ਸੀ ਵੀ ਆਪਾਂ ਖੁਦ ਵੇਚਾਂਗੇ, ਮੰਡੀ 'ਚ ਨਹੀਂ ਵੇਚਣੀ, ਘੱਟ ਕੇ ਨਹੀਂ ਵੇਚਣੀ, ਜਮਾਂ ਸਿੱਟਣ ਨੂੰ ਮਜਬੂਰ ਹੋ ਜਾਂਗੇ ਪਰ ਮੰਡੀ ਨਹੀਂ ਮਾਰਕੀਟ ਕਰਨੀ।
ਹੂੰ ਹੂੰ ਅੱਛਾ, ਆਪ ਹੀ ਵੇਚਣੀ ਹੈ ਸਾਰੀ।
ਹਾਂ, ਆਪ ਹੀ ਵੇਚਣੀ ਹੈ।
ਬਹੁਤ ਵਧੀਆ ਬਾਈ ਸੋਚ ਆ ਹਨਾ।
ਇਹ ਤੋਂ ਪਹਿਲਾਂ ਅਸੀਂ ਜਦੋਂ ਚੱਲ ਰੇਟ ਜ਼ਿਆਦਾ ਸੀ ਉਦੋਂ ਵੀ ਅਸੀਂ ਮੰਡੀ ਨਹੀਂ ਵੇਚੀ, ਪੰਜਾਹ ਰੁਪਏ ਪੰਜਾਹ ਰੁਪਏ ਦੀ ਪਿੰਡ 'ਚ ਟਰਾਲੀ 'ਚ ਪਾ ਕੇ ਪੰਜਾਹ ਹੀ ਵੇਚਤੀ, ਪੰਜਾਹ ਮੰਡੀ ਨਹੀਂ ਵੇਚੀ।
ਹੂੰ ਅੱਛਾ, ਜਿਵੇਂ ਬੋਲੀ ਦੇ ਵੀ ਉਦੋਂ ਪੰਤਾਲੀ ਪੰਜਾਹ ਵੇਚਦੀ।
ਹਾਂ, ਪੰਤਾਲੀ ਪੰਜਾਹ ਵੀ ਗਿਆ, ਪੰਜਾਹ ਰੁਪਏ ਅਸੀਂ ਪਿੰਡ 'ਚ ਵੇਚਦੇ ਰਹੇ ਹਾਂ, ਪਿੰਡ 'ਚ ਵੇਚਦੇ ਰਹੇ, ਉਦੋਂ ਸ਼ਹਿਰ ਨਹੀਂ ਆਉਂਦੇ ਹੁੰਦੇ ਸੀਗੇ।
ਠੀਕ ਹੈ ਬਾਈ। ਹੂੰ
ਉਦੋਂ ਅਸੀਂ ਪਿੰਡ 'ਚ ਇੱਕ ਦਿਨ ਇੱਕ ਪਿੰਡ ਜਾਏ, ਇੱਕ ਦਿਨ ਇੱਕ ਪਿੰਡ ਜਾਏ ਤੇ ਪਿੰਡ ਕੱਢ ਕੇ ਆਉਂਦੇ ਹੁੰਦੇ ਸੀਗੇ।
ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬਈ ਜਿਹੜੇ ਬੈਠੇ ਆ, ਉਹਨਾਂ ਕੋਲੇ ਜ਼ਮੀਨਾਂ ਵੀ ਹੈਗੀਆਂ, ਸਰੀਰ ਵੀ ਤਕੜਾ ਹੈਗਾ, ਪਰ ਮਿਹਨਤ ਨਹੀਂ ਕਰਕੇ ਰਾਜੀ ਹਨਾ?
ਆਪਾਂ ਕਹਿੰਦੇ ਜੀ ਹਰੇਕ ਨੂੰ ਇਹ ਕਹਿਣੇ ਜੀ ਨੌਜਵਾਨ ਨੂੰ ਵੀ ਆਪਦੇ ਪੰਜਾਬ 'ਚ ਰਹਿ ਕੇ ਆਪਦੀ ਹੱਥੀਂ ਮਿਹਨਤ ਕਰਨ ਵਾਲੇ 'ਚ ਕਮਾਈ ਹੈਗੀ ਆ।
ਹੂੰ
ਜੇ ਕਿਸੇ ਦੇ ਪਿੱਛੇ ਲੱਗ ਕੇ ਪ੍ਰਾਈਵੇਟ ਤੇ ਜਾਂ ਕਿਤੇ ਹੋਰ ਨੌਕਰੀ ਤੇ ਲੱਗਾਂਗੇ, ਉਹਦੇ ਨਾਲੋਂ ਆਪਦਾ ਹੱਥੀਂ ਜਿਹੜਾ ਧੰਦਾ ਕਰਾਂਗੇ, ਕੰਮ ਕਰਾਂਗੇ, ਉਹ 'ਚ ਮਿਹਨਤ ਵੱਧ ਹੈ।
ਹੂੰ ਠੀਕ ਹੈ ਜੀ।
ਹਾਂਜੀ
ਬਾਪੂ ਜੀ ਦੇ ਨਾਲ ਤੁਸੀਂ ਖੜੇ ਹੋ ਬਾਈ, ਸਭ ਤੋਂ ਪਹਿਲਾਂ ਧੰਨਵਾਦ ਆ ਤੁਹਾਡਾ ਹਨਾ।
ਹਾਂਜੀ
ਅੱਜ ਕੱਲ੍ਹ ਬਹੁਤ ਘੱਟ ਨੌਜਵਾਨ ਆ ਜਿਹੜੇ ਆਪਦੇ ਪਿਓਾਂ ਦਾਦਿਆਂ ਦੇ ਨਾਲ ਹਿੰਮਤ ਕਰਾਉਂਦੇ ਆ, ਤੇ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਬਾਈ, ਜਿਉਂਦੇ ਵਸਦੇ ਰਹੋ।
ਹਾਂਜੀ।
ਬਠਿੰਡਾ ਵਾਸੀਆਂ ਨੂੰ ਵੀ ਅਪੀਲ ਆ ਬਾਈ, ਜਰੂਰ ਇਹਨਾਂ ਕਿਸਾਨਾਂ ਦੀ ਹੌਸਲਾ ਅਫਜ਼ਾਈ ਕਰੋ। ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ ਖੜਦੇ ਆ, ਰਜਿੰਦਰਾ ਕਾਲਜ ਦੇ ਕੋਲੇ, ਤੇ ਇਹਨਾਂ ਕੋਲੇ ਆਓ ਜਰੂਰ, ਸਬਜ਼ੀ ਖਰੀਦੋ, ਜੋ ਵੀ ਸਬਜ਼ੀ ਇੱਕ ਵਾਰੀ ਜਰੂਰ ਇਹਨਾਂ ਤੋਂ ਲੈ ਕੇ ਜਾਓ।
ਹਾਂ, ਖੇਤ ਵੀ ਆਪਣਾ ਰੋਡ ਦੇ ਉੱਤੇ ਹੀ ਹੈ ਜੀ, ਘੁੱਦੇ ਵਾਟਰ ਬਾਕਸ ਦੇ ਕੋਲੇ ਹੈ ਜੀ।
ਧੰਨਵਾਦ ਬਾਈ ਜੀ। ਹਾਂਜੀ,
ਜੇ ਖੇਤ ਵੀ ਆਪਣੀ ਉੱਥੇ ਦੁਕਾਨ ਹੈਗੀ ਹੈ ਜੀ, ਉੱਥੇ ਵੀ ਉੱਥੇ ਵੀ ਹਾਂ ਚੱਲਦੀ ਹੈ ਦੁਕਾਨ ਆਪਣੀ, ਬਾਰਾਂ ਮਹੀਨਿਆਂ ਚ ਦਸ ਦਸ ਮਹੀਨੇ ਦੁਕਾਨ ਚੱਲਦੀ ਹੁੰਦੀ ਹੈ, ਵਿੱਚੋਂ ਦੋ ਕੁ ਮਹੀਨੇ ਢਾਈ ਮਹੀਨੇ ਦੁਕਾਨ ਬੰਦ ਰਹਿੰਦੀ ਹੈ ਜੀ।
ਉੱਥੇ ਵੀ ਸਬਜ਼ੀ ਵੇਚਦੇ ਹੋ? ਠੀਕ ਹੈ,
ਉਹ ਆਪਾਂ ਹਾਂ ਆਪਦੀ ਵੇਚਦੇ ਜੀ, ਮੰਡੀੋਂ ਲਿਆ ਕੇ ਨਹੀਂ ਵੇਚਦੇ ਆਪਾਂ।
ਸਾਰੀ ਤਾਜ਼ੀ ਸਬਜ਼ੀ ਆਪਦੀ ਵੇਚਦੇ ਹੋ?
ਜਦੋਂ ਹੁਣ ਬੰਦ ਹੋ ਜੂਗੀ ਆਪਾਂ ਬੰਦ ਕਰ ਦਿਆਂਗੇ, ਪਰ ਮੰਡੀੋਂ ਲਿਆ ਕੇ ਨਹੀਂ ਵੇਚਣਾ ਜੀ।
ਠੀਕ ਹੈ ਬਾਈ, ਧੰਨਵਾਦ ਬਾਈ।
ਹਾਂਜੀ, ਠੀਕ ਹੈ ਜੀ।